ਜੇਕਰ ਪਰੇਸ਼ਾਨੀਆਂ ਦਾ ਕਾਰਨ ਪਤਾ ਲੱਗ ਜਾਵੇ ਤਾਂ ਵੱਡੀਆਂ ਤੋਂ ਵੱਡੀਆਂ ਪਰੇਸ਼ਾਨੀਆਂ ਦਾ ਹੱਲ ਹੋ ਸਕਦਾ ਹੈ। ਹਰ ਕੋਈ ਸਖਤ ਮਿਹਨਤ ਕਰਦਾ ਹੈ, ਪਰ ਸਫਲਤਾ ਕੁਝ ਲੋਕਾਂ ਨੂੰ ਮਿਲਦੀ ਹੈ। ਸਫਲਤਾ ਉਦੋਂ ਹੀ ਮਿਲਦੀ ਹੈ ਜਦੋਂ ਪਰੇਸ਼ਾਨੀਆਂ ਦੀ ਜੜ੍ਹ ਨੂੰ ਸਮਝ ਲਿਆ ਜਾਵੇ। ਤਾਂ ਇੱਥੇ ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦਿੰਦੇ ਹਾਂ, ਜਿਹਦੇ ਨਾਲ ਕਿ ਆਪਾਂ ਸਮਝ ਪਾਈਏ। ਪੁਰਾਣੇ ਸਮੇਂ ਵਿੱਚ ਇੱਕ ਚੇਲੇ ਨੇ ਆਪਣੇ ਗੁਰੂ ਨੂੰ ਕਿਹਾ ਕਿ ਉਹ ਜਲਦੀ ਤੋਂ ਜਲਦੀ ਸਫਲਤਾ ਚਾਹੁੰਦਾ ਹੈ, ਕੋਈ ਇਹੋ ਜਿਹਾ ਤਰੀਕਾ ਦੱਸੋ ਜਿਸ ਨਾਲ ਹਰ ਸਮੱਸਿਆ ਦਾ ਹੱਲ ਕੀਤਾ ਜਾ ਸਕੇ। ਤਾਂ ਗੁਰੂ ਜੀ ਨੇ ਚੇਲੇ ਨੂੰ ਕਿਹਾ ਕਿ ਠੀਕ ਹੈ, ਮੈਂ ਤੁਹਾਨੂੰ ਇੱਕ ਤਰੀਕਾ ਦੱਸਾਂਗਾ ਜਿਸ ਨਾਲ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੋ ਸਕਦਾ ਹੈ, ਪਰ ਪਹਿਲਾਂ ਤੁਸੀਂ ਮੇਰੀ ਬੱਕਰੀ ਨੂੰ ਕਿੱਲੇ ਨਾਲ ਬੰਨ੍ਹੋ। ਗੁਰੂ ਜੀ ਨੇ ਬੱਕਰੀ ਦੀ ਰੱਸੀ ਚੇਲੇ ਨੂੰ ਫੜਾ ਦਿੱਤੀ। ਬੱਕਰੀ ਆਸਾਨੀ ਨਾਲ ਕਿਸੇ ਦੇ ਵੱਸ ਵਿੱਚ ਨਹੀਂ ਆ ਰਹੀ ਸੀ। ਬੱਕਰੀ ਬਹੁਤ ਤੰਗ ਕਰਨ ਡਈ ਸੀ ਅਤੇ ਜਿਵੇਂ ਹੀ ਚੇਲਾ ਬੱਕਰੀ ਨੂੰ ਕਿੱਲੇ ਨਾਲ ਬੰਨ੍ਹਣ ਲੱਗਾ ਤਾਂ ਉਹ ਛਲਾਂਗ ਮਾਰ ਕੇ ਭੱਜ ਗਈ ਅਤੇ ਬੜੀ ਦੇਰ ਬਾਅਦ ਕੋਸ਼ਿਸ਼ ਕਰਨ ਦੇ ਬਾਅਦ ਬੱਕਰੀ ਕਾਬੂ ਆ ਗਈ। ਤਾਂ ਚੇਲੇ ਨੇ ਝਟਪਟ ਬੜੀ ਚਲਾਕੀ ਨਾਲ ਉਸ ਨੂੰ ਫੜ ਲਿਆ ਅਤੇ ਉਸ ਦੇ ਪੈਰ ਰੱਸੀ ਨਾਲ ਬੰਨ੍ਹ ਦਿੱਤੇ। ਤਾਂ ਇਸ ਤੋਂ ਬਾਅਦ ਚੇਲੇ ਨੇ ਬੱਕਰੀ ਨੂੰ ਕਿੱਲੇ ਨਾਲ ਬੰਨ੍ਹ ਕੇ ਫਰੇਮ ਨਾਲ ਬੰਨ੍ਹ ਦਿੱਤਾ। ਤਾਂ ਗੁਰੂ ਜੀ ਇਹ ਸਭ ਕੁਝ ਦੇਖ ਰਹੇ ਸਨ। ਗੁਰੂ ਜੀ ਚੇਲੇ ਦੀ ਅਕਲ ਦੇਖ ਕੇ ਖੁਸ਼ ਹੋ ਗਏ। ਤਾਂ ਗੁਰੂ ਜੀ ਨੇ ਕਿਹਾ ਕਿ ਇਸੇ ਤਰ੍ਹਾਂ ਕਿਸੇ ਵੀ ਪਰੇਸ਼ਾਨੀ ਦੀ ਜੜ੍ਹ ਫੜ ਕੇ ਵੱਡੀ ਤੋਂ ਵੱਡੀ ਪਰੇਸ਼ਾਨੀ ਨੂੰ ਵੀ ਬੜੀ ਆਸਾਨੀ ਨਾਲ ਹੱਲ ਕੀਤਾ ਜਾ ਸਕਦਾ ਹੈ। ਇਹ ਸਫਲਤਾ ਦਾ ਮੂਲ ਮੰਤਰ ਹੈ। ਅਗਰ ਤੁਹਾਡਾ ਅੰਦਰੋਂ ਮਨ ਮਜ਼ਬੂਤ ਹੈ ਨਾ, ਤਾਂ ਤੁਹਾਨੂੰ ਪਰੇਸ਼ਾਨੀਆਂ ਕਦੀ ਘੇਰਾ ਨਹੀਂ।